ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਉਹ ਲੈ ਜਾਈਏ, ਇੱਥੇ ਆ ਕੇ ਜਦੋਂ ਰੇਟ ਪੁੱਛਦਾ ਤੇ ਉਹ ਕਹਿੰਦੇ ਚਲੋ ਹੋਰ ਚੀਜ਼ ਖਾ ਲੈ। ਪਿਆਜ਼ ਦੇ ਲਸਣ ਦਾ ਰੇਟ ਵਧਿਆ, ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ।
ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ। ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜ੍ਹੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ। ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜ੍ਹੀ ਇੱਕ ਨਕੇਲ ਪਾਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ।
ਜੀ, ਆਪਣਾ ਨਾਮ ਦੱਸ ਕੇ, ਕਿਹੜੀ ਮੰਡੀ ਹੈ ਤੇ ਸਬਜ਼ੀਆਂ 'ਤੇ ਕਿੰਨਾ ਕੁ ਇਜ਼ਾਫਾ ਹੋਇਆ?
ਇਹ ਭੂਸ਼ਣ ਕੁਮਾਰ ਨਾਮ ਤੇ ਰਾਮਬਾਗ ਮੰਡੀ। ਤੇ ਕੀ ਚੀਜ਼ ਪੁੱਛਣੀ ਹੈ?
ਸਬਜ਼ੀਆਂ ਦੇ ਭਾਅ 'ਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀਆਂ ਭਾਜੀ ਦੇਖੋ, ਇਹ ਜੋ ਜਿਸ ਤਰ੍ਹਾਂ ਭਿੰਡੀਆਂ, ਕਰੇਲੇ, ਇਹ ਸੌਦੇ ਪੁਰਾਣੇ ਹੋ ਚੁੱਕੇ ਨੇ, ਹੁਣ ਨਵੇਂ ਸੌਦੇ ਚੱਲਣ ਵਾਲੇ ਆ। ਜਿਸ ਤਰ੍ਹਾਂ ਗਾਜਰਾਂ, ਮਟਰ, ਇਹ ਸ਼ਲਗਮ, ਮੇਥੀ, ਸਾਗ, ਇਹ ਨਵੇਂ ਸੌਦੇ ਚੱਲਣੇ ਜਦੋਂ ਤੇ ਸੌਦੇ ਆਪਣੇ ਆਪ ਹੀ ਲੈਵਲ ਤੇ ਆਏ ਨੇ।
ਜੀ, ਪਿਆਜ਼ ਪਹਿਲਾਂ ਕੀ ਭਾਅ ਸੀ, ਹੁਣ ਕੀ ਭਾਅ ਚੱਲ ਰਿਹਾ?
ਪਿਆਜ਼ ਪਹਿਲੇ ਹੈਗਾ ਸੀ 40 45 ਰੁਪਏ ਕਿਲੋ, ਹੁਣ ਐਸੇ 55, 50, 55 ਰੁਪਏ ਕਿਲੋ, ਹੋਰ ਮਹਿੰਗਾ ਹੋਏਗਾ।
ਜੀ, ਟਮਾਟਰ?
ਟਮਾਟਰ 30 40, 30 40, 30 35 40।
ਬਾਬਾ ਜੀ, ਸ਼ਿਮਲਾ ਮਿਰਚ ਦੀ ਗੱਲ ਕਰਦੇ, ਪਹਿਲੇ ਰੇਟ ਕੀ ਸੀ ਤੇ ਹੁਣ ਸ਼ਿਮਲਾ ਮਿਰਚ?
ਪਹਿਲੇ ਰੇਟ ਹੈਗਾ ਸੀ 60 ਰੁਪਏ ਕਿਲੋ, 70 ਰੁਪਏ ਕਿਲੋ, ਜਿਸ ਪਹਿਲੇ ਸਸਤੀ ਸੀ, ਹੁਣ ਪਿੱਛੋਂ ਘੱਟ ਆ ਰਹੀ ਹੈ ਤੇ ਹੁਣ ਇਸ ਲਈ 120 ਰੁਪਏ ਕਿਲੋ ਜਾ ਰਹੀ ਹੈ।
ਗ੍ਰਾਹਕਾਂ ਦੀ ਆਮਦ 'ਚ ਕਿੰਨਾ ਕੁ ਫਰਕ ਪਿਆ?
ਗਾਹਕਾਂ ਦੀ ਵੇਖੋ ਜੀ, ਜਿਹਨੇ ਘਰੋਂ ਕੋਈ ਸ਼ਿਮਲਾ ਮਿਰਚ ਲੈਣ ਆਉਂਦਾ ਉਹ ਲੈ ਜਾਈਏ, ਇੱਥੇ ਆ ਕੇ ਜਦੋਂ ਰੇਟ ਪੁੱਛਦਾ ਤੇ ਉਹ ਕਹਿੰਦੇ ਚਲੋ ਹੋਰ ਚੀਜ਼ ਖਾ ਲੈਂਦੇ।
ਹੋਰ ਕਿਹੜੀ ਸਬਜ਼ੀਆਂ ਦੇ ਰੇਟ ਵਧੇ ਆ?
ਉਹ ਬਸ ਪਿਆਜ਼ਾਂ ਦੇ, ਪਿਆਜ਼ ਦੇ ਲਸਣ ਦਾ ਰੇਟ ਵਧਿਆ, ਜੇ ਲਸਣ ਦਾ ਰੇਟ ਵਧ ਗਿਆ ਤੇ ਅਦਰਕ ਦਾ ਰੇਟ ਘਟ ਗਿਆ। ਪਹਿਲੇ ਅਦਰਕ ਲਸਣ 50 ਰੁਪਏ ਪਾ ਸੀ ਤੇ ਅਦਰਕ 80 ਰੁਪਏ ਪਾ ਸੀ।
ਲਸਣ ਦੀ ਰੇਟ ਕੀ ਆ ਪਹਿਲੇ ਕੀ ਸੀ?
ਲਸਣ 100 ਰੁਪਏ ਪਾ ਹੈ ਇਸ ਲਈ ਤੇ ਅਦਰਕ 20 ਰੁਪਏ ਪਾ ਹੈ। ਪਹਿਲੇ ਲਸਣ 50 ਰੁਪਏ ਪਾ ਸੀ, ਅਦਰਕ ਹੈਗਾ ਸੀ ਆਪਣਾ 80 ਰੁਪਏ ਪਾ।
ਕਾਰਨ ਕੀ ਸਮਝਦੇ ਕਿਉਂ?
ਮੱਗੀ ਲੈਵਲ ਦੇ ਸੌਦਾ, ਇੱਕ ਚੀਜ਼ ਘਟਦੀ ਹੈ, ਇੱਕ ਵੱਧ ਜਾਂਦੀ ਹੈ, ਇੱਕ ਘਟ ਜਾਂਦੀ ਹੈ।
ਕਾਰਨ ਕੀ ਸਮਝਦੇ ਕਿਉਂ ਮਹਿੰਗੀਆਂ?
ਸਬਜ਼ੀ ਜਿਹੜੀ ਚੀਜ਼ ਘੱਟ ਆਉਂਦੀ ਹੈ ਉਹ ਮਹਿੰਗੀ ਹੋ ਜਾਂਦੀ ਹੈ, ਜਿਹੜੀ ਮੱਗੀ ਬੜੀ ਜ਼ਿਆਦਾ ਆਉਂਦੀ ਉਹ ਮੱਗੀ ਸਸਤੀ ਹੋ ਜਾਂਦੀ ਹੈ। ਕੋਈ ਵੀ ਚੀਜ਼ ਜ਼ਿਆਦਾ ਉਹ ਆਪਣੇ ਆਪ ਹੀ ਸਸਤੀ ਹੋ ਜਾਂਦੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਅਸ਼ੋਕ ਭੱਟੀ ਹੈ।
ਕਿਹੜੀ ਮੰਡੀ 'ਚ ਪਹੁੰਚੇ ਹੋ ਤੇ ਕੀ ਖਰੀਦਣ ਲਈ ਪਹੁੰਚੇ?
ਮੈਂ ਰਾਮਬਾਗ ਮੰਡੀ ਦੇ ਵਿੱਚ ਪਹੁੰਚਿਆ। ਇਸ ਮੰਡੀ ਦੇ ਵਿੱਚ ਗਰੀਬ ਬੰਦੇ ਨੂੰ ਇੱਕ ਵਧੀਆ ਤਰੀਕੇ ਨਾਲ ਚੀਜ਼ ਜਿਹੜੀ ਮਿਲ ਜਾਂਦੀ ਸੀ, ਉਹ ਥੋੜ੍ਹੇ ਪੈਸੇ ਦੇ ਵਿੱਚ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਿਸਟਮ ਉਹਨੂੰ ਚਲਾ ਲੈਂਦਾ ਸੀ। ਅੱਜ ਇਸ ਦੌਰ ਦੇ ਵਿੱਚ ਇੰਨਾ ਮਹਿੰਗਾ ਕੰਮ ਹੋ ਗਿਆ ਕਿ ਗਰੀਬ ਦੇ ਕੋਲੋਂ ਸਬਜ਼ੀ ਖਰੀਦਣੀ ਵੀ ਬੜੀ ਔਖੀ ਹੋ ਗਈ ਹੈ। ਤੋ ਇਹ ਜਿਹੜਾ ਮਹਿੰਗਾਈ ਵਾਲੇ ਵੱਧ ਰਹੀ ਆ, ਇਹਦੇ ਨਾਲ ਥੋੜ੍ਹੀ ਇੱਕ ਨਕੇਲ ਪਾਣੀ ਚਾਹੀਦੀ ਤਾਂ ਕਿ ਗਰੀਬ ਵਧੀਆ ਤਰੀਕੇ ਨਾਲ ਰੋਟੀ ਜਿਹੜੀ ਖਾ ਸਕੇ।